ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰ ਜੀ ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ ਠੀਕ ਆ, ਤੁਸੀਂ ਦੱਸੋ ਜੀ? ਸਭ ਵਧੀਆ ਠੀਕ ਜੀ।
ਵਧੀਆ ਵੀਰੇ, ਨਾਂ ਦੱਸਿਓ।
Kuljinder Dairy Farm ਵੇਖਣ ਵਾਲੇ ਸਾਰੇ ਵੀਰ ਭੈਣਾਂ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਂ ਜੀ ਸੋਨੂ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਜੀ।
ਹਾਂਜੀ,
ਤੇ ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠਵੰਜਾ ਚੁਰੰਜਾ ਅੱਠ ਸਤਵੰਜਾ।
ਹਾਂਜੀ ਹਾਂਜੀ,
ਬਾਕੀ ਤੁਸੀਂ ਸਕਰੀਨ ਤੇ ਚਲਾ ਦੇਣਾ ਵਾ, ਸਾਰਿਆਂ ਨੇ ਨੋਟ ਕਰ ਲੈਣਾ ਵੀਰ ਭਰਾਵਾਂ ਨੇ।
ਬਿਲਕੁਲ ਵੀਰੇ ਬਿਲਕੁਲ।
ਠੀਕ ਹੈ, ਹਾਂਜੀ ਭਾਜੀ।
ਤਾਂ ਵੀਰੇ ਸੂਈਆਂ ਝੋਟੀਆਂ ਆ ਗਈਆਂ ਅੱਜ ਕੋਲੇ,
ਭਾਜੀ ਬਹੁਤ ਬਹੁਤ ਚੰਗੇ ਬ੍ਰਾਂਡ, ਚੌਦਾਂ ਚੌਦਾਂ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਵਾਲੀਆਂ ਥੱਬੇ ਲਾਏ।
ਚੰਗੇ ਰਿਕਾਰਡ ਵਾਲੀਆਂ, ਐ ਥੱਬੇ ਸੁੱਬੇ ਲਾਏ ਪੂਰੇ।
ਤੁਹਾਨੂੰ ਮੈਂ ਖੋਲ ਕੇ ਵਿਖਾ ਲੈਣੀਆਂ, ਤੁਸੀਂ ਮੰਨ ਜਾਣਾ ਵੀ ਕਿੱਥੋਂ ਲਿਆਂਦੇ ਜੇ ਏਡੇ ਏਡੇ ਚੱਡੇ ਕੱਢ ਕੇ।
ਬਿਲਕੁਲ। ਤਾਂ ਉਹਦਾ ਵੀਰੇ ਅੱਗੇ ਪਿਛਲੀਆਂ ਵੀਡੀਓ 'ਚ ਵੀ ਤੁਹਾਨੂੰ ਇਹੀ ਕਹਿੰਦੇ ਸੀਗੇ ਕਿ ਇੱਕ ਤੁਹਾਡਾ ਰੇਟ, ਇੱਕ ਪਸ਼ੂ ਸਾਫ ਸੁਥਰਾ ਤੇ ਇੱਕ ਪੁਰਾਣਾ ਐਕਸਪੀਰੀਅੰਸ ਹੈ ਜਿੱਦਾਂ ਵੀਰੇ, ਫੇਰ ਹੀ ਪਸ਼ੂ ਵੀ ਜਾਇਜ਼ ਹੁੰਦਾ ਵਾ ਤਾਂ ਸਾਫ ਸੁਥਰਾ ਹੁੰਦਾ, ਹਨਾ ਜੀ?
ਹਾਂਜੀ ਭਾਜੀ, ਆਪਣੀ ਸੋਚ ਆ ਵੀ ਜਿੰਨਾ ਵੀਰ ਭਰਾਵਾਂ ਨੇ ਪੈਸੇ ਲਾਉਣੇ ਉਹਨਾਂ ਦੁੱਧ ਦੇ ਲਾਉਣੇ ਆ, ਤੇ ਦੁੱਧ ਤੇ ਫਿਰ ਥਣ ਭੰਨ ਚੱਡੇ ਜੋ ਨਿਕਲਣਾ ਵਾ, ਫਿਰ ਨਿੱਕੀ ਨਿੱਕੀਆਂ ਚੱਡੀਆਂ ਜੋ ਦੁੱਧ ਤੇ ਨਹੀਂ ਹੋਣਾ, ਦੋਂਦੀਆਂ ਦੰਦੀਆਂ ਕਹਿ ਦਿੰਦੇ ਨੇ, ਦੋਂਦੀਆਂ ਦੁੱਧ ਤੋਂ ਦੇਣਾ ਨਾ ਜਿੰਨਾ।
ਬਿਲਕੁਲ ਵੀਰ ਜੀ, ਬਿਲਕੁਲ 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 ਵੀਰੇ,
ਤੇ ਦੁੱਧ ਕੋ ਬੰਦਾ ਪੱਠੇ ਪਾਊਗਾ, ਵੰਡ ਪਾਊਗਾ ਤੇ ਸ਼ਾਮਾਂ ਨੂੰ ਬਾਲਟੀ ਭਰ ਕੇ ਉੱਠੂਗਾ, ਮਨ ਖੁਸ਼ ਹੋਊਗਾ ਹਨਾ।
ਪੱਠੇ ਪਾਓ, ਬਿਲਕੁਲ ਬਿਲਕੁਲ ਹੋਊਗਾ, ਬਿਲਕੁਲ ਜੀ,
ਤਾਂ ਨਿਰਾ ਸੋਹਣਾ ਨਹੀਂ ਨਾ ਵੇਖੀ ਨੇ ਵੀ ਸੋਹਣੀਆਂ ਸੋਹਣੀਆਂ ਤੇ ਦਿੱਤਾ ਕੱਖ ਨਾ, ਫਿਰ ਫਾਇਦਾ ਕੀ ਸੋਹਣੀਆਂ ਦਾ ਬਹੁਤੀਆਂ ਦਾ।
ਬਿਲਕੁਲ ਵੀਰ ਜੀ ਬਿਲਕੁਲ।
ਹਾਂਜੀ ਹਾਂਜੀ, ਮਹਿੰਗਾ ਮਾਲ ਆ ਤੇ ਦੁੱਧ ਤੋਂ ਮੁੱਲ ਪੂਰਾ ਕਰਨ ਵਾਲਾ।
ਤਾਂ ਹਾਂਜੀ, ਲੇਵੇ ਵਾਲਾ ਪਸ਼ੂ ਆ, ਰੇਟ ਜਾਇਜ਼ ਆ, ਹਰੇਕ ਵੀਰ ਖਰੀਦ ਕਰਦਾ। ਹੁਣ ਅੱਗੇ ਵੀ ਫੋਨ ਆਉਂਦਾ ਸੀ ਤੁਹਾਡੇ ਬਾਰੇ ਵੀਰ ਜੀ, ਹੁਣ ਵੀਡੀਓ ਵੀਰ ਉਹਨਾਂ ਦੀ ਅਪਲੋਡ ਕਦੋਂ ਕਰਨੀ ਆ? ਤਾਂ ਮੈਂ ਕੋਈ ਨਹੀਂ ਕਰ ਦਿੰਦੇ ਆ ਵੀਰੇ। ਵਪਾਰੀ ਵੀਰ ਹੀ ਤਾਂ ਖਿੱਚ ਕਰਦੇ ਆ ਪਸ਼ੂ ਦੀ ਤੁਹਾਡੇ ਕੋਲ ਵੀ ਰੇਟ ਵੇਖਦਾ ਨਾ।
ਭਾਜੀ ਰੇਟ ਵਿਕਦਾ, ਬਾਕੀ ਮਾਲ ਵਿਕਦਾ ਜੇ।
ਹੂੰ ਮਾਲ ਬਿਲਕੁਲ ਬਿਲਕੁਲ,
ਰੇਟ ਚੰਗਾ ਹੋਵੇ, ਪਸ਼ੂ ਵੇਖੋ ਕਿੱਡੇ ਇੱਕ ਰੰਗਬਾਜ਼ ਨੇ ਤੇ ਚੰਗੇ ਲੇਵੇ ਲੂਵੇ ਵਾਲੇ ਲੇਵਾ ਬਾਜ, ਮਾਲ ਵਿਕਣਾ ਵਿਕਣਾ ਵੀਰ ਭਰਾਵਾਂ ਦੇ ਮਾਲ ਵਿਕ ਗਿਆ ਬਹੁਤ ਜਲਦੀ।
ਹਾਂਜੀ,
ਤੇ ਬਾਕੀ ਹੋਰ ਬੜੇ ਫੋਨ ਆਉਂਦੇ ਰਹੇ ਨੇ ਤੇ ਪਰ ਮਾਲ ਵਿਕ ਗਿਆ, ਕਿੱਥੋਂ ਦੇਣਾ ਫਿਰ, ਦੋਹਰੇ ਦੋਹਰੇ ਤੇ ਨਹੀਂ ਨਾ ਵੇਚਿਆ ਜਾਣਾ, ਇੱਕ ਹੀ ਵਾਰੀ ਵੇਚਿਆ ਜਾਣਾ ਸੀ।
ਬਿਲਕੁਲ ਜੀ
ਤੇ ਬਾਕੀ ਜਿਹੜੇ ਵੀਰ ਨੇ ਲੈਣਾ ਹੁੰਦਾ ਸਾਈ ਪਾਉਣੀ ਪੈਂਦੀ ਆ, ਫਿਰ ਇਹ ਨਾ ਕਿਹਾ ਕਰੋ ਵੀ ਸਾਈ ਬਾਅਦ ਚ ਪਾਵਾਂਗੇ, ਸਾਈ ਪਾਉਣੀ ਪੈਂਦੀ ਆ।
ਬਿਲਕੁਲ। ਨਹੀਂ ਉਹ ਫਿਰ ਵੀਰ ਜੀ ਸਾਈ ਜ਼ਰੂਰੀ ਹੈ ਨਾ, ਚਲੋ ਸਾਈ ਆਈ ਆ।
ਫਿਰ ਸਾਈ ਪਾਇਆ ਸਾਨੂੰ ਵੀ ਪਤਾ ਹੁੰਦਾ ਵੀ ਵਿਕ ਗਿਆ।
ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ,
ਤਾਂ ਇੱਕ ਵੀਰੇ ਸੱਚਾਈ ਵੇਖਦੀ ਹੈ ਨਾ, ਸੱਚਾਈ ਦਾ ਇਹ ਆ ਕਿ ਦੂਰਦਾਰ ਦਾ ਗਾਹਕ ਲੱਗ ਜਾਂਦਾ ਫਿਰ ਵੀਰਾ ਹਨਾ, ਪੱਕੇ ਪਸ਼ੂ ਕਿੰਨੇ ਕਿੰਨੇ ਲੈ ਜਾਂਦੇ ਆ।
ਬਿਲਕੁਲ ਜੀ ਵੀਰ ਜੀ, ਬਿਲਕੁਲ। ਹਾਂਜੀ, ਬਾਕੀ ਵੀਰ ਜੀ ਤੁਸੀਂ ਜੋ ਹੈਗਾ ਉਹੀ ਦਿਖਾਉਂਦੇ ਹੋ ਨਾ, ਇਹ ਨਹੀਂ ਨਾ ਵੀ ਕੁਝ ਹੋ ਹੈਗਾ ਕੁਝ ਹੋਰ ਦਿਖਾ, ਕੁਝ ਹੋਰ ਦੋ।
ਤਾਂ ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਉਹੀ ਵੀਰੇ।
ਤੁਹਾਡੀ ਇਹ ਬਹੁਤ ਵਧੀਆ ਗੱਲ ਮੈਨੂੰ ਲੱਗਦੀ ਵੀ ਜੋ ਕੁਝ ਹੈਗਾ ਉਹੀ ਦਿਖਾਉਂਦੇ ਹੋ। ਹਾਂਜੀ
ਨਾਲੇ ਮੇਨ ਗੱਲ ਹਰ ਵੀਡੀਓ 'ਚ ਵੀਰੇ ਮੈਂ ਬੜੀ ਬੇਨਤੀ ਕਰਦਾ ਹੁੰਦਾ ਕਿ ਜੋ ਤੁਹਾਨੂੰ ਵਿਖਾ ਲੈਂਦੇ ਤੁਸੀਂ ਪਸ਼ੂ ਦੇ ਲਾਗੇ ਪਹੁੰਚੋ ਹਨਾ ਵੀਰੇ, ਤਾਂ ਹਾਂ ਉਹੀ ਨਿਕਲੂਗਾ।
ਬਸ ਭਾਜੀ, ਜੋ ਕੈਮਰੇ 'ਚ ਆਏਗਾ ਇੱਥੇ ਆ ਕੇ ਵੀ ਉਹੀ ਹੋਏਗਾ।
ਬਾਕੀ ਵੀਰ ਜੀ ਇੱਕ ਮਾਮੂਲੀ ਆ, ਮੰਨ ਲਓ ਆਪਾਂ ਭਾਵੇਂ ਕੋਈ ਫੋਟੋ ਹੀ ਖਿੱਚਦੇ ਹਾਂ, ਆਪਣੀ ਖਿੱਚਦੇ ਹਾਂ ਫੋਨ 'ਚ, ਕਿ ਜਾਂ ਫੋਨ ਵਾਲੀ ਫੋਟੋ ਤੇ ਕਿ ਜਾਂ ਰੀਅਲ, ਮਾੜਾ ਮੋਟਾ ਤਾਂ ਜਾਪਦਾ ਹੀ ਜਾਪਦਾ, ਐਡੀ ਵੀ ਗੱਲ ਨਹੀਂ ਹੁੰਦੀ ਹੈ ਨਾ ਜੀ।
ਥੋੜਾ ਉਨੀ ਇੱਕੀ ਹੋ ਜਾਂਦੀ ਹੈ ਜੀ, ਉਨੀ ਇੱਕੀ ਹੋ ਜਾਂਦੀ ਹੈ ਜੀ।
ਉਨੀ, ਕਿਉਂਕਿ ਜੋ ਰੀਅਲ ਚੀਜ਼ ਰੀਅਲ ਹੁੰਦੀ ਆ। ਤਾਂ ਬਾਕੀ ਜੋ ਵੀ ਵਿਖਾਇਆ ਜਾਂਦਾ ਵੀਰੇ, ਜੋ ਕੱਦ ਕਾਠ ਹੋਊਗਾ ਉਹੀ ਇੱਥੇ ਆ ਕੇ ਨਿਕਲੂ, ਕੋਈ ਝੂਮ ਨਹੀਂ ਹੁੰਦੀਆਂ ਵੀਡੀਓ।
ਹਾਂਜੀ ਹਾਂਜੀ। ਨਹੀਂ ਜੀ, ਕੋਈ ਝੂਠ ਕੁਛ ਨਹੀਂ ਨਿਕਲੂਗਾ
ਕੋਈ ਇਹ ਨਾ ਵੀਰ ਆਖੇ ਕੋਈ ਝੂਮ ਹੁੰਦਾ ਪਸ਼ੂ ਜਾਂ ਵੱਡਾ ਛੋਟਾ ਹੁੰਦਾ ਵਾ। ਬਾਕੀ ਤੁਸੀਂ ਇੱਥੇ ਪਹੁੰਚੋਗੇ, ਕੱਦ ਕਾਠ ਦਾ ਤਾਂ ਵੀਰੇ ਦਿਖ ਨਹੀਂ ਦਿਆ ਹੁੰਦਾ, ਹਨਾ?
ਵੀਰ ਜੀ। ਬਾਕੀ ਆ ਕੇ ਲਓ, ਸਭ ਤੋਂ ਵਧੀਆ ਵਾ।
ਬਿਲਕੁਲ,
ਜੇ ਆਨਲਾਈਨ ਵੀ ਮੰਗਾਉਣੀ ਆ ਤੇ ਕੋਈ ਡਰਨ ਵਾਲੀ ਗੱਲ ਨਹੀਂ ਵੀ ਕਿਤੇ ਸਾਡੇ ਨਾਲ ਧੋਖਾ ਨਾ ਹੋ ਜੇ, ਉਹ ਚੱਕਰ ਨਹੀਂ ਹੈਗਾ ਆਪਣਾ, ਉਹ ਗੱਲ ਨਹੀਂ ਹੈਗੀ ਕੋਈ।
ਉਹ ਨਾ ਬੇਫਿਕਰ ਹੋ ਗਏ ਵੀਰੇ। ਬਿਲਕੁਲ ਬਿਲਕੁਲ।
ਹਾਂਜੀ
ਤਾਂ ਵੀਰੇ ਆਪਾਂ ਵੀਡੀਓ ਵੀ ਹੁੰਨੀ ਆ ਕਿ ਉਹੀ ਅਪਲੋਡ ਕਰਦੇ ਆ ਜਿਹੜੇ ਜਿਹੜੇ ਵੀਰਾਂ ਦੇ ਮੈਨੂੰ ਮਾਣ ਹੁੰਦਾ, ਯਕੀਨ ਹੁੰਦਾ, ਹਨਾ ਜੀ।
ਹਾਂਜੀ,
ਤੇ ਲੰਮਾ ਟਾਈਮ ਨਾਲ ਮੇਰਾ ਵੀ ਚੈਨਲ ਚੱਲਣਾ ਤੇ ਨਾਲ ਵੀਰਾਂ ਦਾ ਵੀ ਜਿੰਨਾ ਦਾ, ਹਨਾ।
ਬਿਲਕੁਲ ਜੀ, ਬਿਲਕੁਲ ਜੀ ਕੁਲਜਿੰਦਰ ਜੀ, ਬਿਲਕੁਲ ਸਹੀ ਗੱਲ ਹੈ ਜੀ।
ਬਿਲਕੁਲ। ਤੇ ਵੀਰੇ ਆਪਾਂ ਇਹਨਾਂ ਨੂੰ ਹੁਣ ਕਰੀਏ, ਦੱਸੀਏ ਫਿਰ ਇਹਨਾਂ ਬਾਰੇ, ਹਨਾ, ਸਾਰੀ ਡਿਟੇਲ।
ਜ਼ਰੂਰ ਜੀ। ਇਹ ਜੀ ਝੋਟੀ ਰਾਤ ਦੀ ਸੂਈ ਜੇ, ਵਧੀਆ ਵਧੀਆ ਜੇਰ ਜੂਰ ਪਾਤੀ ਹੈ, ਤਾਜੀ ਸੂਈ ਹੈ, ਠੰਡੀ ਧੀਰੀ, ਚਵਾ ਬਹੁਤ ਚੰਗਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਜੀ ਚਲੋ ਦੁੱਧ ਦੀ ਸਾਨੂੰ ਤਾਂ ਗਰੰਟੀ ਮਿਲੀ ਪੰਦਰਾਂ ਕਿਲੋ ਦੀ, ਤੇ ਆਪਾਂ ਚਲੋ ਪੰਦਰਾਂ ਨਹੀਂ ਕਵਾਂ, ਅਸੀਂ ਕਹਾਂਗੇ ਬਾਰਾਂ ਤੇਰਾਂ ਦੇ ਬਹੁਤ ਆ, ਹਨਾ।
ਬਹੁਤ ਆ ਬਿਲਕੁਲ ਵੀਰੇ, ਬਿਲਕੁਲ।
ਮੇਰਾ ਕਈ ਜਾਨ ਨਹੀਂ ਕੋਈ ਗੱਲ ਹੈਗੀ। ਤੇ ਬਾਕੀ ਤੁਸੀਂ ਵੇਖ ਲੈਣਾ ਖੁਦ, ਤੇ ਦੁੱਧ ਤੇ ਆਉਣਾ ਵਾ ਨਾ ਥਣ ਭਾਂਡੇ ਚੋਂ, ਵਜਨ ਚੋਂ, ਉਹ ਸਾਰਾ ਕੁਝ ਹੀ ਹੈਗਾ ਜੀ।
ਠੀਕ ਹੈ। ਬੱਚਾ ਕੀ ਭਾਲਿਆ ਵੀਰੇ ਨੇ?
ਬੱਚਾ ਜੀ ਕੱਟਾ ਜੇ ਮਗਰ,
ਕੱਟਾ ਗਿਆ। ਤਾਂ ਵੇਖੋ ਵੀਰਿਓ, ਕਿਆ ਬਾਤ ਆ ਜੀ। ਤਾਂ ਵੀਰੇ ਲੇਵਾ ਲੂਵਾ ਤਾਂ ਬਹੁਤ ਤਲੱਲੇਦਾਰ ਲੱਗਿਆ ਜੀ। ਤਾਂ ਪਤਲਾ ਚੰਮ ਆ ਗਿਆ ਵੀਰਿਓ।
ਬੜੀ ਚੌੜੀ ਜੀ।
ਹਾਂ, ਕਿਆ ਬਾਤ ਹੈ ਜੀ।
ਸਾਡੇ ਥਣ ਵਿਖਾਓ ਜੀ, ਕਿੱਥੇ ਕਿੱਥੇ ਥਣ ਲੱਗਾ, ਕਿੱਡੀ ਕਿੱਡੀ ਦੂਰ ਤੱਕ ਵੇਖੋ ਜੀ, ਲਾਗੇ ਕਰਕੇ ਦਿਖਾਓ।
ਤਾਂ ਫੇਸ ਕੁਆਲਿਟੀ ਵੀ ਸੋਹਣੀ ਆ।
ਆ ਵੇਖੋ ਕਿੱਥੇ ਕਿੱਥੇ ਥਣ ਲੱਗਾ, ਕਿਦਾਂ ਦਾ,
ਐ ਗਿੱਟ ਗਿੱਟ ਤੇ ਆ ਗਿਆ ਥਣ ਵੀਰੇ ਇਹਨੂੰ, ਹਨਾ। ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ, ਚੰਗੀਆਂ ਨਿਸ਼ਾਨੀਆਂ ਵੀਰੇ ਦੁੱਧ ਵਾਲੀਆਂ ਝੋਟੀ ਦੀਆਂ।
ਕਿੱਡੀ ਚੰਗੀ
ਤਾਂ ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਮਾਲੀਏ ਜੀ।
ਕਮਾ ਲਓ ਵੀਰੇ, ਕਮਾ ਲਓ। ਵੇਖੋ ਵੀਰੇ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਲਓ।
ਇਹ ਭਾਜੀ ਇੱਕ ਗੱਲ ਹੈ, ਆਪਾਂ ਝੂਠ ਨਹੀਂ ਬੋਲ ਕੇ ਮਾਲ ਵੇਚਣਾ। ਇਹ ਆ ਸਿੰਗ ਬਿਲਕੁਲ ਕੁੰਡਾ ਤੇ ਦੂਜੀ ਥੋੜੀ ਨੁੱਕਰ ਭੂਰੀ ਉੱਪਰ ਵਾਲੀ, ਉੱਪਰ ਵਾਲਾ ਉੱਪਰ ਭਾਜੀ ਮੈਂ ਕਰਦਾ।
ਬਿਲਕੁਲ, ਨੁੱਕਰ ਪੂਰੇ, ਹਨਾ। ਐ ਨੂੰ ਮਾੜਾ ਘੁਮਾਇਓ ਵੀਰੇ ਇਹਨੂੰ।
ਆਪਾਂ ਝੂਠ ਬੋਲ ਕੇ ਨਹੀਂ ਵੇਚਣਾ, ਕਿਉਂਕਿ ਜੇ ਸੱਚ ਬੋਲਾਂਗੇ ਜ਼ਿਆਦਾ ਵਿਕੂ, ਝੂਠ ਬੋਲਾਂਗੇ ਤੇ ਇੱਕ ਅੱਧਾ ਵਿਕੂ, ਬਾਅਦ ਚ ਨਹੀਂ ਵਿਕਣਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਥੋੜੀ ਨੁੱਕਰ ਭੁਰੀ ਹੈ ਤੋਂ, ਬਾਕੀ ਸਿੰਗ ਦੀ ਬਹੁਤ ਸਾਫ਼ ਹੈ।
ਹਾਂਜੀ, ਬਿਲਕੁਲ ਜੀ, ਸਫਾਈਆਂ ਬਹੁਤ ਨੇ ਬਾਕੀ। ਤਾਂ ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਲੇਵਾ ਚੈੱਕ ਕਰ ਲਓ।
ਬਾਈ ਜੀ ਲੇਵਾ ਵੇਖੋ ਦੁੱਧ ਵਾਲੀ ਮੱਝ।
ਕਿਆ ਬਾਤ ਆ, ਐ ਤੱਲੇਦਾਰ ਲੇਵਾ ਲੱਗਿਆ ਵੀਰਿਓ। ਤਾਂ ਵੀਰੇ ਹੁਣ ਆਪਣਾ ਆਪ ਤਾਂ ਇਹਨੇ ਲੇਵੇ ਤੇ ਵਿਖਾਤਾ, ਦੁੱਧ ਕਿੱਦਾਂ ਤੁਸੀਂ ਦੱਸਦੇ ਪਏ, ਦੁੱਧ ਚਲੋ ਗਾੜੀ ਸੇਵਾ ਦਾ ਆ ਜਾਂਦਾ, ਹਨਾ।
ਬਸ ਬਾਕੀ ਸੇਵਾ ਵੀ ਚਾਹੀਦੀ, ਅੱਗੇ ਮਾਲ ਵੀ ਚਾਹੀਦਾ ਭਾਜੀ ਕੱਢਣ ਵਾਸਤੇ ਦੁੱਧ। ਹੁਣ ਏਡੇ ਏਡੇ ਲੇਵੇ ਵਾਲੀਆਂ ਮੱਝਾਂ ਦੁੱਧ ਕੱਢਣਾ ਹੀ ਕੱਢਣਾ ਜੇ, ਇਹ ਨਾ ਕੱਢਣਗੇ ਤੇ ਕੌਣ ਕੱਢੂਗੀ ਬਾਜੀ?
ਬਿਲਕੁਲ ਬਿਲਕੁਲ। ਹਾਂ, ਵੰਡ ਵੀ ਪੂਰੀ ਸੇਵਾ ਮੰਗਣੀ ਪਸ਼ੂ ਨੇ ਐਡੇ ਦੇ, ਹਨਾ ਜੀ।
ਬਸ ਭਾਜੀ ਸਹੀ ਗੱਲ ਹੈ ਜੀ।
ਲੇਵੇ ਵਾਲਾ ਪਸ਼ੂ ਆ ਵੀਰਿਓ, ਤਾਂ ਚੰਗੀ ਝੋਟੀ ਆ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ?
ਮੋਰ ਭਾਜੀ ਤੁਹਾਨੂੰ ਕੁਲਜਿੰਦਰ ਜੀ ਅੱਗੇ ਪਤਾ ਮੁੱਲ ਜਾਇਜ਼ ਹੁੰਦੇ, ਜਾਇਜ਼ ਮੁੱਲ ਨਾਲ ਮਾਲ ਰੋਜ਼ ਹੀ ਵਿਕਣ ਡਿਆ ਵਾ, ਤੇ ਨਾਲ ਨਾਲ ਵਿਕੀ ਜਦੋਂ ਨਾਲ ਨਾਲ ਪਾਈ ਜਾਵਾਂਗੇ, ਥੋੜ੍ਹਾ ਥੋੜ੍ਹਾ ਆਪਾਂ ਲਈ ਜਾਵਾਂਗੇ ਨਫਾ, ਤੇ ਗਾਂਹ ਭੈਣ ਭਰਾਵਾਂ ਤੱਕ ਹੀ ਪਹੁੰਚਦਾ ਹੋ ਜਾਊਗਾ।
ਹਾਂਜੀ, ਬਿਲਕੁਲ ਬਿਲਕੁਲ ਵੀਰ ਹੁਣੀ।
ਭਾਜੀ ਮੁੱਲ ਕਰਨ ਭਾਵੇਂ ਇਹਦਾ ਇੱਕ ਦਸ ਕਰ ਲਓ, ਪੰਦਰਾਂ ਕਰ ਲਓ, ਪਰ ਨਹੀਂ ਉਹ ਨਹੀਂ ਕੰਮ ਕਰਨਾ।
ਹਾਂਜੀ,
ਇਹ ਇੱਕੀ ਲੱਖ ਰੁਪਈਆ ਮੰਗਣਾ ਇਹਦਾ, ਉਹਦੇ ਵਿੱਚ ਵੀ ਮਾਨਤਾਨ ਹੋਣਾ ਜੀ, ਹੋਏ ਨਾ ਹੋਣਾ ਨਾ।
ਅੱਛਾ ਜੀ, ਕਿਆ ਬਾਤ ਆ। ਉਹ ਚੋਂ ਮਾਨਤਾਨ ਕਿੰਨੇ ਦੀ ਵੀਰੇ ਕਰਦੇ ਹੋ ਛੋਟ ਚ?
ਸਤਾਨਵੇਂ ਦੀ ਦੇ ਦਈਏ।
ਸਤਾਨਵੇਂ ਦੀ?
ਹਾਂਜੀ,
ਚਲੋ ਠੀਕ ਹੈ ਵੀਰੇ, ਜਾਇਜ਼ ਹੈ, ਇੱਕ ਹਜ਼ਾਰ ਹੀ ਛੱਡ ਦਿਓ, ਜ਼ਿਆਦਾ ਨਹੀਂ, ਛਿਆਨਵੇਂ ਦੀ ਹੈ।
ਜਾਇਜ਼ ਮੁੱਲ ਨਾ। ਠੀਕ ਹੈ ਭਾਜੀ, ਦੇਣ ਲੈਣ ਵਾਲੀ ਗੱਲ ਕਰਦੇ ਨੇ ਇੱਕੋ ਹੀ, ਫਿਰ ਘੜੀ ਪਿੱਛੋਂ ਨਹੀਂ ਘਾਟੇ ਵਾਧੇ ਹੋਣੇ।
ਬਿਲਕੁਲ।
ਪਚਾਨਵੇਂ ਹਜ਼ਾਰ ਦੀ ਝੋਟੀ ਮਿਲ ਜੂਗੀ।
ਪਚਾਨਵੇਂ ਦੀ।
ਹਾਂਜੀ, ਕੋਈ ਦਿੰਦਾ ਲੱਖੋਂ ਝੋਟੀ ਅੰਦਰ ਬਾਹਰ ਵਿਕਣ ਵਾਲੀ, ਪਰ ਪਚਾਨਵੇਂ ਦੀ ਝੋਟੀ ਕਰਤੀ ਜੇ।
ਨਹੀਂ ਬਿਲਕੁਲ ਵੀਰੇ, ਐ ਲੇਵਾ ਲੂਵਾ ਚੰਗਾ, ਟੌਪ ਕਲਾਸ ਆ।
ਐਡੇ ਐਡੇ ਲੇਵੇ ਲਈ ਫਿਰਦੀਆਂ, ਕਿੱਥੋਂ ਮਿਲਦੀਆਂ ਨੇ?
ਨਹੀਂ, ਸੋਹਣੀ ਸੋਹਣੀ ਝੋਟੀ ਆ ਵੀਰੇ, ਕੋਈ ਸ਼ੱਕ ਨਹੀਂ।
ਪਰ ਆਪਾਂ ਨੂੰ ਲਾਲਚ ਨਹੀਂ ਹੈਗਾ, ਜ਼ਿਆਦਾ ਲਾਲਚ ਕੋਈ ਨਹੀਂ ਆਪਾਂ।
ਬਿਲਕੁਲ
ਬਸ ਜਿੱਦਾਂ ਅੱਗੇ ਮਾਲ ਵਿਕਿਆ ਹੁਣ ਵੀ ਵਿਕੇ, ਆਪਾਂ ਤੇ ਇਹ ਚਾਹੁੰਦੇ ਹਾਂ ਵੀ ਫੇਰ ਆਪਾਂ ਕੱਲ ਹੋਰ ਲੈਵਾਂਗੇ।
ਬਿਲ ਬਿਲਕੁਲ ਬਿਲਕੁਲ
ਜੇ ਇਹੀ ਬੰਨ ਕੇ ਬਹਿ ਰਹਾਂਗੇ ਕਸੂਤੇ ਮੁੱਲ ਕਰਕੇ, ਫਿਰ ਵਿਕਣੀਆਂ ਨਹੀਂ।
ਵਿਕਣੀਆਂ ਨਹੀਂ, ਬਿਲਕੁਲ ਵੀਰ ਜੀ। ਤਾਂ ਨਾਲੇ ਵੀਰੇ ਰੇਟ ਜਾਇਜ਼ ਆ ਹਨਾ, ਵੀਰਾਂ ਨੂੰ ਕਿਰਾਏ ਭਾੜੇ ਵੀ ਨਹੀਂ ਦੁਖਦੇ।
ਹਾਂਜੀ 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 ਕਿਰਾਏ ਭਾੜੇ ਦੱਸਦੇ ਨੇ।
ਤਾਂ ਵੀਰੋ ਚੈੱਕ ਕਰ ਲਓ, ਬਹੁਤ ਚੰਗੀ ਝੋਟੀ ਆ, ਥਣ ਬਹੁਤ ਵਧੀਆ ਲੱਗਿਆ ਜੀ।
ਵੇਖੋ ਜੀ ਕਿੱਥੋਂ ਤੱਕ ਲੱਗੀ, ਤਾਂ ਤੱਕ ਅਜੇ ਚਵਾਈਆਂ, ਦੋ ਚਵਾਈਆਂ ਹੋ ਗਈਆਂ ਨੇ ਇਹਦੀਆਂ।
ਠੀਕ ਆ ਜੀ,
ਵੇਖੋ ਆਹ ਨਹੀਂ ਤੇ ਤਾਂ ਤੱਕ ਲੱਗੀ ਹੋਣੀ ਆ, ਵੇਖੋ ਦੋ ਚਵਾਈਆਂ ਹੋ ਗਈਆਂ ਇਹਦੀਆਂ।
ਬਹੁਤ ਸੋਹਣਾ ਲੇਵਾ। ਤਾਂ ਵੀਰੋ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਨ ਤਾਨ ਹੋ ਜੂ। ਹਾਂਜੀ, ਦੂਜੇ ਨੰਬਰ ਤੇ ਆ ਗਈ।
ਅੱਗੇ ਭਾਜੀ ਆਹ ਝੋਟੀ ਆ ਗਈ ਵੱਡੀ, ਇਹ ਝੋਟੀ ਭਾਜੀ ਉਧਰ ਦੀ ਆ, ਹਰਿਆਣੇ ਦੀ।
ਠੀਕ ਆ ਜੀ।
ਆਪਾਂ ਤੇ ਇੱਧਰੋਂ ਹੀ ਲਈ ਆ, ਪਰ ਪਹਿਲੇ ਸੂਈ ਉਧਰੋਂ ਹੀ ਆਈ ਆ।
ਹਾਂਜੀ, ਪਹਿਲਾ ਸੂਆ ਉੱਧਰੋਂ ਹੈ।
ਆਪਾਂ ਨੇ ਉਹਦੇ ਨਹੀਂ ਕਹਿਣਾ ਵੀ ਆਪਾਂ ਉੱਥੋਂ ਜਾ ਕੇ ਆਂਦੀ ਆ, ਉਹਨਾਂ ਬੰਦਿਆਂ ਨੇ ਉਧਰੋਂ ਲਈ, ਆਪਾਂ ਇੱਥੋਂ ਹੀ ਖਰੀਦੀ ਆ।
ਹਾਂਜੀ, ਠੀਕ ਆ। ਤਾਂ ਨਾਲੇ ਬਿਲਕੁਲ ਇਹ ਵੀ ਤਾਜੀ ਸੂਈ ਹੈ ਜੀ।
ਤੇ ਬਹੁਤ ਵੱਡੀ ਝੋਟੀ ਜੇ ਵੀ। ਇਹ ਭਾਜੀ ਅੱਜ ਸੂਈ ਕਿ ਮਨੇਰੇ ਦੋ ਤਿੰਨ ਵਜੇ, ਤਿੰਨ ਵਜੇ ਸੂਈ ਸੀਗੀ।
ਹਾਂ, ਤਿੰਨ ਵਜੇ ਸੂਈ ਆ।
ਹਾਂਜੀ ਹਾਂਜੀ।
ਤਾਂ ਬੱਚਿਆਂ ਨੇ ਕੀ ਪਾਲਿਆ ਜੀ?
ਬੱਚਾ ਇਹਦੇ ਮਗਰ ਵੀ ਕੱਟਾ ਹੀ ਆ ਜੀ, ਆਹ ਕੱਟਿਆ ਦਾ ਸੀਜ਼ਨ ਚੱਲੀ ਜਾਂਦਾ।
ਕੱਟਾ ਗਿਆ। ਬਿਲਕੁਲ,
ਤੇ ਬਾਕੀ ਜੇਰ ਜੂਰ ਦੀ ਗਰੰਟੀ ਆਪਣੇ ਕੋਲ ਵੀਡੀਓ ਵੀ ਹੈਗੀ ਹੈ, ਵੀਡੀਓ ਕੋਈ ਮੰਗੂਗਾ ਵੀਡੀਓ ਵੀ ਦਿਖਾ ਦਾਂਗੇ।
ਕਿਆ ਬਾਤ ਆ ਜੀ।
ਹਾਂਜੀ ਹਾਂਜੀ।
ਬਿਲਕੁਲ ਠੀਕ ਆ ਜੀ।
ਇਹ ਮੱਝ ਸੂ ਕੇ ਥੋੜੀ ਪਤਲੀ ਜਾਂਦੀ, ਬੋਡੀ ਵੱਡੀ ਝੋਟੀ ਹੈ, ਬਹੁਤ ਬਹੁਤ ਹੀ ਵੱਡੀ ਝੋਟੀ ਹੈ।
ਬਿਲਕੁਲ ਸੂਹ ਚ ਆਈ ਹੈ ਨਾ ਹਜੇ, ਹਨਾ ਜੀ, ਲੱਪਾ ਜੀ ਪਸ਼ੂ ਸੂ ਕੇ ਆ ਜਾਂਦਾ ਵੀਰਿਓ।
ਹਾਂਜੀ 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 ਹਾਂਜੀ।
ਤਾਂ ਲੇਵੇ ਦੀ ਗੱਲ ਕਰੀਏ ਤਾਂ ਵੀਰੇ ਕਿਆ ਬਾਤ ਹੈ ਜੀ।
ਬਾਕੀ ਦੁੱਧ ਵਾਲੀ ਬਹੁਤ, ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਦੁੱਧ ਵਾਲੀ ਬਹੁਤ ਆ। ਖੋਲ ਕੇ ਵਿਖਾ ਦਈਏ ਪਹਿਲਾਂ।
ਖੋਲੋ ਖੋਲੋ ਵੀਰੇ ਖੋਲੋ। ਤਾਂ ਵੇਖੋ ਵੀਰੋ ਲੇਵੇ ਦੇ ਕੀ ਕਹਿਣੇ ਆ, ਚੈੱਕ ਕਰੋ ਇੱਕ ਵਾਰੀ।
ਵੇਖੋ Kuljinder ਜੀ, ਅਜੇ ਅਜੇ ਸੂ ਮਨਾਉਣ ਦੀ ਮੱਝ ਆ।
ਬਿਲਕੁਲ ਜੀ,
ਵੇਖੋ ਕਿਤੇ ਕਿੱਥੇ ਕੱਢਾ ਗਿਆ, ਕਿੱਥੋਂ ਤੱਕ
ਕਿਆ ਬਾਤ ਆ ਜੀ, ਐਨ ਸਿਰਾ ਲੱਗਿਆ ਵੀਰੇ, ਚੈੱਕ ਕਰ ਲਓ। ਇਹ ਵੀ ਪਤਲੇ ਚੰਮ ਦੀ ਝੋਟੀ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਕੱਦ ਕਾਠ ਸੋਹਣੇ ਨੇ, ਕੋਈ ਨਿੱਕੇ ਕੱਦ ਦੀਆਂ ਨਾ ਮੰਨ ਕੇ ਚੱਲਿਓ ਤੁਸੀਂ।
ਵੱਡੀਆਂ। Kuljinder ਜੀ, ਇਹ ਮੱਝਾਂ ਤੇ ਵਿਕਣੀਆਂ ਵਿਕਣੀਆਂ ਨਾ, ਫਿਰ ਬੰਦੇ ਆਂਦੇ ਐਡੀ ਛੇਤੀ ਕਿੱਦਾਂ ਵੇਚ ਗਈਆਂ।
ਬਿਲਕੁਲ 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 ਵੀਰੇ,
ਵਿਕਣਾ ਤਾਂ ਮਾਲ ਹੀ ਆਣਾ ਨਾ, ਤੇ ਜਿਹੜਾ ਵੀਰ ਪਹਿਲਾਂ ਲੈ ਲੂਗਾ ਲੈ ਲੂਗਾ, ਫਿਰ ਬਾਅਦ ਵਾਲੇ ਨੂੰ ਨਹੀਂ ਨਾ।
ਬਿਲਕੁਲ ਵੀਰੇ ਬਿਲਕੁਲ।
ਹੋ ਜਾ ਹੋ ਜਾ ਹੋ ਜਾ।
ਤਾਂ ਵੇਖੋ ਵੀਰੇ ਤਾਜੀ ਸੂਈ ਆ, ਆ ਬੱਚਾ ਆ ਗਿਆ ਜੀ।
ਸਾਰੀ ਸੂਈ ਬੱਚੇ ਅੱਗੇ ਕੱਢਦੀ ਆ।
ਠੀਕ ਹੈ ਜੀ, ਲੈ ਵੀਰੇ ਲੈ।
ਬਹੁਤ ਵੱਡੀ ਝੋਟੀ, ਬਹੁਤ ਹੀ ਵੱਡੀ ਆ,
ਬਿਲਕੁਲ। ਤਾਂ ਵੇਖੋ ਵੀਰੇ ਇੱਕ ਵਾਰੀ ਲਾ ਕੇ ਥਣ ਚੈੱਕ ਕਰ ਲਓ, ਸੋਹਣਾ ਥਣ ਲੱਗਿਆ ਚਵਾਈ ਵਾਲਾ।
ਬਹੁਤ ਲੰਬੀ, ਬਹੁਤ ਝੋਟੀ, ਪੂਰੇ ਸਰੀਰ ਤੇ ਨਾੜਾਂ ਦਿਖਦੀਆਂ।
ਬਿਲਕੁਲ।
ਦੇਖੋ ਜੀ,
ਨਾਲੇ ਵੀਰੇ ਪਸ਼ੂ ਆ ਜਿਹੜਾ, ਥਣ ਭਾਂਡੇ ਦੇ ਤਾਂ ਪਸ਼ੂ ਹੁੰਦਾ ਹਨਾ, ਥਣ ਲੇਵਾ ਹੈਗਾ ਤਾਂ ਦੁੱਧ ਤਾਂ ਇਹਨੇ ਚੋਣਾ ਹੀ ਚੋਣਾ।
ਵੇਖੋ ਜੀ ਕਿੱਥੋਂ ਤੱਕ ਲੱਗੀ ਆ। ਆਹ ਵੇਖੋ, ਦੁੱਧ ਤੇ ਇਹਨੇ ਦੇਣਾ ਨਾ, ਪਰ ਇੰਨੀ ਕੁ ਚੱਡੀ ਦੁੱਧ ਥੋੜਾ ਨਾ।
ਬਿਲਕੁਲ ਬਿਲਕੁਲ, ਕਿਆ ਬਾਤ ਹੈ ਜੀ।
ਵੇਖੋ ਕਿੱਥੋਂ ਤੱਕ ਮੂਤਰੀ ਤੋਂ ਤਾਂਹ ਨੂੰ ਜਾਂਦੀ ਆ। ਅਰੇ ਔਲ ਕਰਦੀ ਆ, ਸੂਈ ਆ ਤਾਜੀ, ਔਲ ਮਨਾਉਂਦੀ ਆ।
ਤਾਂ ਵੀਰੇ ਕਿੰਨੀ ਕਿੰਨੀ ਗਾਂ ਨੂੰ ਉਨੀ ਪਛਾਣ ਨੂੰ ਬਣੀ ਹੈ ਹਨਾ ਇਹ।
ਹਾਂਜੀ ਹਾਂਜੀ। ਬਾਕੀ ਚਵਾਈ ਬਹੁਤ ਚੰਗੀ, ਜਿੱਥੇ ਪੈਰ ਰੱਖ ਦੂਗੀ ਪੈਰ ਨਾ ਪੁੱਟੂਗੀ, ਐਡੀ ਠੰਡੀ ਆ।
ਚਵਾਈ ਇੱਕ ਨੰਬਰ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੋ ਬਹੁਤ ਸ਼ਾਨਦਾਰ ਝੋਟੀ ਹੈ ਇਹ ਵੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਇਹ ਕਿੰਨੇ ਦੀ ਝੋਟੀ ਦੇ ਦੇਣੀ?
ਦੇਖੋ ਜੀ, ਜਿਹੜਾ ਪਸ਼ੂ ਚੰਗਾ ਵਾ ਤਾਂ ਮੁੱਲ ਤੇ ਚੰਗਾ ਹੀ ਲੱਗਣਾ। ਤੁਸੀਂ ਵੀ ਸਿਆਣੇ ਹੋ, ਸਾਨੂੰ ਵੀ ਸਮਝ ਆ ਤੇ ਲੈਣ ਵਾਲੇ ਭਰਾਵਾਂ ਨੂੰ ਵੀ ਸਮਝੀ ਆ ਵੀ ਜਿਹੜਾ ਪਸ਼ੂ ਚੰਗਾ ਉਹਦਾ ਮੁੱਲ ਵੀ ਚੰਗਾ ਹੀ ਲੱਗਣਾ ਵਾ।
ਚੰਗਾ ਚੰਗਾ। ਬਿਲਕੁਲ। ਹਾਂਜੀ।
ਤੇ ਭਾਜੀ ਜੇ ਮੁੱਲ ਕਰਨ ਵਾਲਾ ਵੇਖੀਏ ਤਾਂ ਮੁੱਲ ਤੇ ਇੱਕ ਪੈਂਤੀ ਤੀਹ ਪੈਂਤੀ ਕਰਨ ਨੂੰ ਦਿਲ ਕਰਨ ਡਿਆ ਵੀ ਤੀਹ ਪੈਂਤੀ ਮੰਗੀਏ ਇਹਦਾ, ਮੰਗੀਏ ਕਿ ਵੇਖਦੀ ਆ ਤੀਹ ਪੈਂਤੀ ਦੀ।
ਬਿਲਕੁਲ ਬਿਲਕੁਲ ਵੀਰੇ, ਵੇਖਦੀ ਹੈ ਜੀ ਲੇਵਾ ਸੋਹਣੀ ਝੋਟੀ ਆ, ਫਿਰ ਪਤਲਾ ਚੰਮ ਆ ਗਿਆ ਹਰਿਆਣੇ ਦੀ, ਸਿੰਗ ਦੀ ਕੁਆਲਿਟੀ ਸੋਹਣੀ ਲੱਗੀ ਆ, ਹਨਾ ਜੀ।
ਬਾਜੀ ਭਾਜੀ ਵੱਡੀ ਝੋਟੀ ਉਧਰ ਦੀ ਹਰਿਆਣੇ ਦੀ ਝੋਟੀ ਆ ਤੇ ਬਹੁਤ ਜੀ ਬਹੁਤ ਜ਼ਿਆਦਾ ਥਣ ਕਿੱਡਾ ਚੰਗਾ ਤਾਂ ਵੇਖ ਹੀ ਲਿਆ ਵਾ।
ਤਾਂ ਵੀਰੇ ਹੁਣ ਕਿੱਦਾਂ ਐਵੇਂ ਦਾ ਪਸ਼ੂ ਆ, ਸਿਫਤ ਵੀ ਆਪੇ ਹੁੰਦੀ ਆ ਪਸ਼ੂ ਦੀ, ਕਿਉਂਕਿ ਕਿਸੇ ਪਾਸਿਓਂ ਨਹੀਂ ਖੁੰਝਿਆ ਪਸ਼ੂ, ਤਾਂ ਸੋਹਣੀ।
ਬਿਲਕੁਲ ਜੀ। ਬਾਕੀ ਇਹ ਕਿ ਗਿੱਲੇ ਨਾੜ ਤੇ ਅੱਜ ਸੂਈ ਕੋਈ ਡਰ ਨਹੀਂ ਆ ਵੀ ਇੱਕ ਦਾ ਧੋਖਾ ਕੰਮ ਕੋਈ ਨਹੀਂ ਹੈਗਾ।
ਬਿਲਕੁਲ ਬਿਲਕੁਲ ਜੀ, ਵੀ ਸੂਈ ਸਵਾਈ ਆ, ਸਵਾਈ ਪਸ਼ੂ ਆ, ਆਪ ਆਪ ਦੀ ਭਾਵੇਂ ਆਓ ਹਨਾ ਵੀਰੇ, ਪਾਸ ਕਰੋ।
ਬਿਲਕੁਲ ਆਪਾਂ ਗਰੰਟੀ ਦੇਵਾਂਗੇ ਥਣਾਂ ਦੀ, ਚਵਾਈ ਦੀ। ਬਸ ਜੀ ਬਸ ਵੇਖੀਏ।
ਤਾਂ ਵੀਰੇ ਹਾਂ ਨਾ ਕਿੰਨੇ ਦੀ ਹੋ ਗਈ ਇਹ ਫਿਰ ਹੁਣ?
ਕੁਲਜਿੰਦਰ ਜੀ ਪੰਜੀ ਦੀ ਦੇ ਦਈਏ?
ਪੰਜੀ ਦੀ।
ਹਾਂਜੀ ਠੀਕ ਹੈ, ਤੇ ਫਿਰ ਦੇ ਦਿਓ, ਤੁਸੀਂ ਦੱਸ ਦਿਓ
ਠੀਕ ਹੈ, ਕਰ ਦਿਓ ਮਾਨ ਤਾਨ, ਛੋਟ ਛੱਪਾ। ਰੇਟ ਤੁਹਾਡਾ ਜਾਇਜ਼ ਆ ਜੀ,
ਰੇਟ ਜਾ ਭਾਜੀ। ਇੱਕ ਵੀਹ ਦੀ ਦੇਵਾਂਗੇ ਝੋਟੀ, ਇੱਕ ਵੀਹ ਦੀ ਝੋਟੀ ਦੇਵਾਂਗੇ।
ਇੱਕ ਵੀਹ ਦੀ
ਵੇਚਣ ਤਾਂ ਤੀਹ ਦੀ ਵੇਚ ਲੈਣੀ, ਪੈਂਤੀ ਦੀ ਵੀ ਆਪਾਂ ਵੇਚ ਦੇਣੀ ਆ, ਪਰ ਨਹੀਂ ਵੇਚਣੀ ਆਪਾਂ ਮਾਲ ਰੋਜ਼ ਵੇਚਣਾ ਤੇ ਰੋਜ਼ ਪਾਉਣਾ ਵੀਡੀਓ 'ਚ ਵੀ ਲੋਕਾਂ ਨੂੰ ਵੀ ਲੈਣ ਦਾ ਔਖਾ ਨਾ ਲੱਗੂਗਾ ਤਾਂ ਸਾਨੂੰ ਵੇਚਣਾ ਸੌਖਾ ਹੋ ਜਾਊਗਾ।
ਉਹਦਾ। ਹਾਂਜੀ,
ਵੀ
ਇੱਕ ਵੀਹ ਚੋਂ ਵੀਰ ਜੀ ਕਰ ਦਈਏ ਮਾਨ ਤਾਨ।
ਕਰਾ ਲਓ ਜੀ ਜੋ ਕਰਾਉਣਾ ਵਾ। ਇੱਕ ਸਤਾਰਾਂ ਦੀ ਦੇ ਦਾਂਗੇ ਮਹਾਰਾਜ।
ਹਾਂਜੀ, ਇੱਕ ਸਤਾਰਾਂ ਦੀ, ਪੰਦਰਾਂ ਪੂਰੇ ਵੀਰੇ, ਤੁਹਾਡਾ ਰੇਟ ਜਾਇਜ਼ ਆ।
ਹਾਂਜੀ ਹਾਂਜੀ
ਮੈਂ ਚਲੋ ਵੀਰਾਂ ਨੂੰ ਕਿਰਾਏ ਪੈਂਦੇ ਹਨਾ।
ਕੋਈ ਨਹੀਂ ਭਾਜੀ ਕੁਲਜਿੰਦਰ ਜੀ, ਕੋਈ ਨਹੀਂ, ਆਪਾਂ ਮੋੜਦਾ ਹੀ ਨਹੀਂ ਕਿਸੇ ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਆ।
ਬਿਲਕੁਲ ਹਾਂਜੀ, ਬਿਲਕੁਲ ਵੀਰੇ, ਬਿਲਕੁਲ
ਕੋਈ ਨਹੀਂ ਪੰਦਰਾਂ ਦੀ ਦੇ ਦਾਂਗੇ, ਸਾਨੂੰ ਪੰਦਰਾਂ ਦਿੱਤਿਆ ਵੀ ਥੋੜ੍ਹਾ ਬਹੁਤਾ ਹਜ਼ਾਰ ਤੋਂ ਬਚ ਜਾਂਦਾ ਵਾ। ਇਹ ਵੀ ਨਹੀਂ ਬਚਦਾ, ਬਚਦਾ ਪੰਦਰਾਂ ਚੋਂ ਦਿੱਤਿਆ ਵੀ ਬਚ ਜਾਂਦਾ ਥੋੜ੍ਹਾ ਬਹੁਤ।
ਬਿਲਕੁਲ ਬਿਲਕੁਲ
ਤੇ ਆਪਾਂ ਨੂੰ ਜ਼ਿਆਦਾ ਲਾਲਚ ਵੀ ਨਹੀਂ ਆ ਵੀ ਸਾਨੂੰ ਦਸ ਹਜ਼ਾਰ ਹੀ ਚਾਹੀਦਾ, ਉਹ ਨਹੀਂ ਚੱਕਰ ਹੈਗਾ ਕੋਈ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਬਹੁਤ ਸੋਹਣਾ ਰੇਟ ਆ ਵੀਰ ਜੀ। ਹੁਣ ਕਿੱਦਾਂ ਕਈ ਮਾਨਸੇ ਵਾਲ ਪਸ਼ੂ ਜਾਂਦੇ ਹਨਾ, ਛੇ ਛੇ ਹਜ਼ਾਰ ਕਿਰਾਇਆ ਵੀ ਪੈ ਜਾਂਦਾ ਕਈਆਂ ਵੀਰਾਂ ਨੂੰ, ਵੱਧ ਵੀ ਪੈ ਜਾਂਦਾ ਹਨਾ।
ਹਾਂਜੀ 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 ਹਾਂਜੀ।
ਤਾਂ ਰੇਟ ਦੁਖਦਾ ਨਹੀਂ, ਕਿਉਂਕਿ ਪਸ਼ੂ ਸਾਫ ਸੁਥਰਾ ਲੇਵੇ ਵਾਲਾ ਵਾ, ਥਣ ਸਪੈਸ਼ਲ ਲੱਗੇ ਹੁਣ ਹਨਾ।
ਕਿ ਜੀ ਬਾਕੀ ਦੁੱਧ ਵਾਲਾ ਪਸ਼ੂ ਆ, ਦੁੱਧ ਵਾਲਾ ਪਸ਼ੂ ਕੋਈ ਮਹਿੰਗਾ ਨਹੀਂ ਹੁੰਦਾ।
ਤਾਂ ਹੂੰ ਬਿਲਕੁਲ ਬਿਲਕੁਲ
ਦੋ ਦੋ ਚਾਰ ਚਾਰ ਕਿਲੋ ਵਾਲੀਆਂ ਮਹਿੰਗੀਆਂ ਲੱਗਦੀਆਂ, ਤੇਰਾਂ ਤੇਰਾਂ ਚੌਦਾਂ ਕਿਲੋ ਵਾਲੀਆਂ ਮੱਝਾਂ ਕੋਈ ਮਹਿੰਗੀਆਂ ਨਹੀਂ ਹੁੰਦੀਆਂ, ਦੁੱਧ ਤੋਂ ਪੈਸੇ ਪੂਰੇ ਕਰਦੀਆਂ ਨੇ।
ਬਿਲਕੁਲ। ਤਾਂ ਵੀਰੇ ਇਹ ਹੋ ਗਈ ਹੁਣ ਇੱਕ ਇੱਕ ਪੰਦਰਾਂ ਦੀ।
ਭਾਜੀ ਇੱਕ ਪੰਦਰਾਂ ਦੀ ਦੇਤੀ ਜੀ, ਦੇਤੀ ਇੱਕ ਪੰਦਰਾਂ ਦੀ, ਕੋਈ ਗੱਲ ਨਹੀਂ।
ਕਿਆ ਬਾਤ ਆ। ਤੇ ਵੇਖੋ ਵੀਰੇ ਤਾਜ਼ੀਆਂ ਸੂਈਆਂ ਝੋਟੀਆਂ ਨੇ, ਐ ਲੇਵੇ ਲੂਵੇ ਸੋਹਣੇ ਲੱਗੇ ਨੇ। ਤਾਂ ਤੀਜੇ ਨੰਬਰ ਤੇ ਆ ਗਈ ਜੀ
ਆ ਜੀ ਭਾਜੀ ਗੱਭਣ ਹੈ ਮੱਝ, ਦੋ ਤਿੰਨ ਦਿਨ ਲੈਂਦੀ ਆ, ਪਤਲੀ ਚਮੜੀ ਦੀ ਮੱਝ, ਬੜੀ ਕੰਮ ਦੀ ਮੱਝ ਆ ਵੀ, ਦੁੱਧ ਵਾਲੀ ਮੱਝ ਆ ਵੀ।
ਗੱਬਣ, ਦੋ ਤਿੰਨ ਦਿਨ। ਠੀਕ ਆ ਜੀ।
ਮੈਂ ਵੀ ਤੁਹਾਨੂੰ ਖੋਲ ਕੇ ਵਿਖਾਉਣਾ ਵਾ।
ਤੇ ਖੋਲੋ ਵੀਰੇ, ਕਿੰਨਾ ਕਿੰਨਾ ਟਾਈਮ ਲੈ ਜੂ ਇਹ?
ਬਾਜੀ ਦੋ ਤਿੰਨ ਦਿਨ ਲੈਂਦੀ ਹੈ, ਦੋ ਦਾ ਤਿੰਨ ਦਿਨ ਜੀ।
ਦੋ ਤਿੰਨ ਦਿਨ।
ਵੱਡੀ ਮੈਂ ਫੁੱਲ ਵੱਡੀ, ਇਹ ਵੀ ਤੇਰਾਂ ਚੌਦਾਂ ਕਿਲੋ ਵਾਲੀ।
ਕਿਆ ਬਾਤ ਹੈ। ਨਹੀਂ ਲੇਵੇ ਬਹੁਤ ਸੋਹਣੇ ਵੀਰ ਜੀ ਲੈ, ਬਿਲਕੁਲ ਥਣ ਭਾਂਡੇ ਵਾਲੇ ਪਸ਼ੂ ਨੇ।
ਕੋਈ ਕਹਿੰਦੇ ਆ ਕਹਿੰਦੇ ਤੁਸੀਂ ਕਹਿੰਦੇ ਵੀ ਐਡੇ ਐਡੇ ਚੱਡੇ ਕਿੱਥੋਂ ਵੀਰ ਲੈ ਆਉਂਦਾ ਕੱਢ ਕੇ ਮੱਝਾਂ ਦੇ।
ਬਿਲਕੁਲ ਵੀਰੇ ਬਿਲਕੁਲ,
ਇਹ ਮੱਝਾਂ ਦੀ ਖਾਨਦਾਨੀ ਮੱਝਾਂ ਦੇ ਚੱਡੇ ਬਣਨੇ ਬਣਨੇ ਆ।
ਬਾਨੇ ਬਾਨੇ ਜੀ, ਦੁੱਧ ਤਾਂ ਇੰਨਾ ਹੀ ਦੇਣਾ।
ਥਣ ਵੇਖੋ ਕਿੱਡਾ ਥਣ, ਥਣ ਵੇਖੋ ਨੋਕ ਵਾਲੇ ਥਾਣੇ ਨਾਲ ਮੱਝਾਂ ਨੇ ਦੁੱਧ ਨਹੀਂ ਦੇਣੇ ਤੇ ਕਿੰਨਾ ਨੇ ਦੇਣੇ ਆ।
ਕਿਆ ਬਾਤ ਹੈ ਜੀ।
ਭਾਜੀ ਇਹ ਬਰੀਡ ਵਾਲਾ ਪਸ਼ੂ ਲੈਣਾ ਦੁੱਧ ਵਾਲਾ, ਆਨੂੰ ਬਹੁਤੀ ਸ਼ਕੀਨੀ ਦਾ ਮਤਲਬ ਨਹੀਂ ਆ, ਦੁੱਧ ਦੇਣ ਦਾ ਮਤਲਬ ਹੈ, ਦੁੱਧ ਦੇਵੇ ਪਸ਼ੂ।
ਬਿਲਕੁਲ ਬਿਲਕੁਲ। ਪਰਖਾ ਵੀਰੇ ਪੁਰਾਣਾ ਟਾਈਮ ਤੋਂ ਵਪਾਰ ਦਾ ਕੰਮ ਆ ਵੀਰਾਂ ਦਾ, ਤਾਂ ਤਾਂ ਹੀ ਵੀਰੇ ਇਹੋ ਜਿਹਾ ਧੜੱਲੇਦਾਰ ਪਸ਼ੂ ਚੜ੍ਹਦੇ ਤੋਂ ਚੜ੍ਹਦਾ ਵੀਰ ਲੈ ਕੇ ਆਉਂਦਾ, ਕਿਉਂਕਿ ਥਣ ਭਾਂਡੇ ਦਾ ਵੀਰੇ ਪਸ਼ੂ ਹੁੰਦਾ ਵਾ। ਤਾਂ ਥਣ ਲੱਗਿਆ ਇਹਨੂੰ ਨੋਕ ਵਾਲਾ ਜੀ।
ਬਹੁਤ ਚੰਗਾ ਥਣ ਜੀ, ਥਣ ਬਹੁਤ ਚੰਗਾ। ਡਰਦੀ ਆ ਕੈਮਰੇ ਤੋਂ, ਗੱਲ ਕੋਈ ਨਹੀਂ, ਠੰਡੀ ਹੈ ਤਾਂ।
ਹਾਂਜੀ, ਨੋਕ ਵਾਲਾ ਥਣ ਆ ਗਿਆ। ਤੇ ਥਣ ਵੀ ਵੀਰ ਜੀ ਫਿਰ ਗਿੱਠ ਗਿੱਠ ਤੇ ਆ ਹਨਾ ਜੀ।
ਹਾਂਜੀ ਹਾਂਜੀ ਬਹੁਤ ਚੰਗਾ ਦੁੱਧ ਵਾਲੀ ਪੈ ਮੱਝ, ਸਿੰਘ ਵੀ ਚੰਗਾ, ਇਹ ਨਹੀਂ ਵੀ ਸਿੰਘ ਦਾ ਸਿੰਘ ਵੀ ਸੋਹਣਾ।
ਹਾਂਜੀ, ਦੁੱਧ ਵਾਲੀ ਮੈਂ ਸੋਹਣੀ ਹੈ ਜੀ।
ਤਾਂ ਵੇਖੋ ਵੀਰੋ, ਇੱਕ ਵਾਰੀ ਲਾਗੇ ਤੋਂ ਫੇਰ ਲੇਵਾ ਚੈੱਕ ਕਰੋ।
ਬਹੁਤ ਚੰਗੀ ਮੱਝ, ਵਜਨ ਬਹੁਤ ਆ, ਮੈਂ ਤਾਂ ਵਜਨ ਬਹੁਤ ਆ
ਕਿਆ ਬਾਤ ਵੀਰੇ, ਕਿੰਨੀ ਗਾਂਹ ਨੂੰ ਬਣਦੀ ਜਾਂਦੀ ਉਨੀ ਪਿਛਾਂਹ ਨੂੰ।
ਭਾਜੀ। ਅਜੇ ਤਿੰਨ ਦੋ ਚਾਰ ਦਿਨ ਲੈਂਦੀ ਹੈ, ਬਹੁਤ ਜ਼ਿਆਦਾ ਬਣ ਜੂ, ਗਾਈਆਂ ਵਾਂਗੂ ਬਣ ਜੂਗੀ ਕਿ।
ਕਿਆ ਬਾਤ, ਲੇਵੇ ਦੇ ਬਹੁਤ ਖੁੱਲੇ ਦੀ ਮਾਲਕ ਬਣੂ ਹਨਾ।
ਹਰ ਇੱਕ ਜਗ੍ਹਾ ਆਪਾਂ ਤੁਹਾਨੂੰ ਅੱਗੇ ਦੱਸਿਆ ਵਾ, ਲੇਵੇ ਦਾ ਡੰਗਰ ਹੁੰਦਾ ਵਾ, ਦੁੱਧ ਤੇ ਲੇਵੇ ਵਾਲੇ ਡੰਗਰ ਨੇ ਦੇਣਾ ਵਾ।
ਬਿਲਕੁਲ ਬਿਲਕੁਲ।
ਹਾਂਜੀ, ਵਜਨ ਨੇ ਤੇ ਲੇਵੇ ਨੇ।
ਤਾਂ ਵੀਰ ਜੀ ਇਹ ਹਜੇ ਲੈ ਜੂਗੀ ਟਾਈਮ ਇੱਕ ਦੋ ਦਿਨ?
ਭਾਜੀ ਦੋ ਦੋ ਚਾਰ ਦਿਨ ਲੈ ਜੂਗੀ, ਦੋ ਚਾਰ ਦਿਨ ਦੇ ਵਿੱਚ ਵਿੱਚ ਸੂਹ ਪਏਗੀ।
ਠੀਕ ਹੈ ਜੀ।
ਹਾਂਜੀ ਭਾਜੀ।
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ
ਮੁੱਲ ਭਾਜੀ ਇਹ ਤਾਂ ਵੀ ਜਾਇਜ਼ ਹੀ ਰੱਖਣਾ, ਇਹ ਨਹੀਂ ਵੀ ਜ਼ਿਆਦਾ ਦੁੱਧ ਵਾਲੇ ਤੇ ਜ਼ਿਆਦਾ ਪੈਸੇ ਮੰਗ ਲੈਣੇ ਆ। ਮੁੱਲ ਉਹ ਨਿੱਕੇ ਨਿੱਕੇ ਰੱਖਣੇ ਵਾ, ਇਹਦਾ ਮੁੱਲ ਵੀ ਲੱਖ ਰੁਪਈਏ ਬਸ, ਬਿਲਕੁਲ ਲੱਖ ਰੁਪਈਏ।
ਫਿਰ? ਲੱਖ। ਤਾਂ ਉਹ ਚੋਂ ਵੀ ਮਾਨਤਾ ਨਾ।
ਮਾਨਦਾਨ ਜ਼ਰੂਰ ਹੋ ਜਾਊਗਾ।
ਠੀਕ ਹੈ ਵੀਰੇ, ਇਹ ਤਾਂ ਕਰ ਦਈਏ ਦੋ ਕਰ ਦਈਏ ਲੱਖ ਚੋਂ?
ਹਾਂਜੀ ਹਾਂਜੀ ਭਾਜੀ, ਦੇਣ ਵਾਲੀ ਗੱਲ ਕਰਦੀ ਹੈ, ਇਹ ਵੀ ਪਚਾਨਵੇਂ ਦੀ ਜਾਣ ਦੋ, ਜਾਣ ਦੋ ਪਚਾਨਵੇਂ ਦੀ ਵੀ ਬਹੁਤਾ ਨਹੀਂ ਜਿਹੜੀ ਉਹ ਉਹ ਵੀ ਜਿਹੜਾ ਵੇਖ ਜੀਏ, ਕੱਲ ਨੂੰ ਹੋਰ ਲਾਈਏ।
ਹਾਂਜੀ, ਪਚਾਨਵੇਂ ਦੀ। ਤਾਂ ਬਿਲਕੁਲ ਵੀਰ ਜੀ, ਬਿਲਕੁਲ
ਹਾਂ, ਲਾਲਚ ਕੋਈ ਨਹੀਂ ਆ ਵੀ ਗਾਂਹ ਜਾਣਗੇ ਤੇ ਸਾਨੂੰ ਵੀ ਚਾਅ ਵਾ, ਆਪਾਂ ਨਵੀਆਂ ਲਿਆਂਦੀਆਂ ਵਾ ਤੇ ਲੈਣ ਵਾਲਿਆਂ ਨੂੰ ਇਹ ਵੀ ਸਾਨੂੰ ਭਾਅ ਨਾਲ ਮਾਲ ਮਿਲਣ ਡਿਆ ਵਾ, ਉਹ ਵੀ ਖੁਸ਼, ਅਸੀਂ ਵੀ ਖੁਸ਼।
ਬਿਲਕੁਲ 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 ਵੀਰੇ,
ਤੇ ਤੁਸੀਂ ਵੀਡੀਓ ਬਣਾਉਣ ਆਇਆ ਕਰੋ ਰੋਜ਼, ਤੁਸੀਂ ਵੀ ਖੁਸ਼ ਵੀ ਆਪਾਂ ਵੀਡੀਓ ਬਣਾਉਣ ਜਾਂਦੇ ਆ ਰੋਜ਼।
ਬਿਲਕੁਲ ਵੀਰੇ ਬਿਲਕੁਲ। ਪਤਾ ਕੀ ਸਾਨੂੰ ਵੀਰੇ ਕਦੋਂ ਚਾਅ ਹੁੰਦਾ ਹਨਾ, ਤਾਂ ਕਦੋਂ ਪਸ਼ੂ ਵੀ ਜਲਦੀ ਵਿਕਣਾ, ਤਾਂ ਫਿਰ ਵੀਰਾਂ ਦੇ ਫੋਨ ਆਉਂਦੇ ਆ, ਤਾਂ ਵੀਰੇ ਕਦੋਂ ਸਿਫਤ ਹੁੰਦੀ ਆ ਉਦੋਂ ਸਾਨੂੰ ਚਾਅ ਹੁੰਦਾ ਕਿ ਆਪਾਂ ਵੀਡੀਓ ਅਪਲੋਡ ਕੀਤੀ ਆ ਜਾਂ ਕਿਵੇਂ ਹਨਾ ਜੀ।
ਹਾਂਜੀ, ਰਲ ਮਿਲ ਕੇ ਕੰਮ ਸਾਰੀ ਜਾਈਏ। ਹਾਂਜੀ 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 ਭਾਈ।
ਤਾਂ ਆਪਾਂ ਵੀਡੀਓ ਹੀ ਵੀਰੇ ਉਨੀਆਂ ਕੁ ਅਪਲੋਡ ਕਰਦੇ ਉਹਨਾਂ ਉਹਨਾਂ ਵੀਰਾਂ ਦੀਆਂ ਜਿੰਨਾ ਜਿੰਨਾ ਦੇ ਯਾਨੀ ਕਿ ਆਪਣਾ ਹਨਾ ਜੀ ਆਪਣਾ ਯਕੀਨ ਆ ਜੀ।
ਬਾਕੀ ਬਾਕੀ ਕੁਲਜਿੰਦਰ ਜੀ, ਆਮ ਮੱਝ ਜਿਹੜੀ ਆ ਉਹ ਵੀ ਲੱਖ ਦੀ, ਆਮ ਮੱਝ ਲੱਖ ਦੀ ਹੈਗੀ ਆ।
ਆ ਉਹ ਤਾਂ ਮਾਮੂਲੀ ਜੀ।
ਆਪਾਂ ਵੱਡੀਆਂ ਮੱਝਾਂ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਵਾਲੀਆਂ ਲੱਖੋਂ ਵੀ ਅੰਦਰ ਕਰਦੀਆਂ।
ਬਿਲਕੁਲ ਵੀਰੇ,
ਵੱਡੀ ਝੋਟੀ ਆ ਪੈਂਤੀ ਚਾਲੀ ਦਾ ਹੱਕ ਰੱਖਦੀ ਵਿਕਣ ਦਾ ਹਰਿਆਣੇ ਦੀ।
ਰੱਖਦੀ ਰੱਖਦੀ ਵੀਰੇ।
ਆਪਾਂ ਵੇਖੋ ਇਹ ਵੀ ਇੱਕ ਪੰਦਰਾਂ ਦੀ ਹਾਨਾ ਕਰਦੀ ਆ।
ਬਿਲਕੁਲ।
ਵੇਖੋ ਇਹ ਤੋਂ ਬਾਅਦ ਇਹ ਤੋਂ ਜਾਇਜ਼ ਮੁੱਲ ਕਿੱਥੋਂ ਲੱਭ ਜਾਣਗੇ ਹਨਾ?
ਨਹੀਂ, ਬਿਲਕੁਲ ਜਾਇਜ਼ ਆ ਜੀ,
ਆਪਾਂ ਤਾਂ ਦੇਣੀਆਂ ਨੇ, ਆਪਾਂ ਕੋਈ ਰੱਖ ਕੇ ਨਹੀਂ ਖੁਸ਼ ਵੀ ਆਪਾਂ ਦੇ ਕੇ ਖੁਸ਼ ਵੀ ਦਈਏ ਕਿਸੇ ਨੂੰ।
ਬਿਲਕੁਲ।
ਹਾਂਜੀ ਹਾਂਜੀ
ਤਾਂ ਇਹ ਵੀਰੇ ਹੋ ਗਈ ਹੁਣ ਪਚਾਨਵੇਂ ਦੀ।
ਹਾਂਜੀ ਭਾਜੀ, ਪਚਾਨਵੇਂ ਦੀ ਹੋ ਗਈ ਜੀ।
ਤੇ ਕੋਈ ਫੋਨ ਲਾਵੇ ਤੇ ਕੋਈ ਚੱਕਰ ਨਹੀਂ ਹਨਾ ਜੀ।
ਕੋਈ ਗੱਲ ਨਹੀਂ, ਮਾਨਦਾਨ ਥੋੜਾ ਪਤਾ ਨਿਕਲੂ, ਗੁੰਜਾਇਸ਼ ਫਿਰ ਵੀ ਕੱਢਾਂਗੇ।
ਕੋਈ ਵੀਰੇ ਤੁਸੀਂ ਕਹਿੰਦਾ ਕਈ ਵੀਰ ਦੂਰੋਂ ਕੋਈ ਫੋਨ ਕਰੇ ਤਾਂ ਕੋਈ ਨਾ ਹੋ ਜੂ ਹਨਾ, ਕਿਰਾਇਆ ਭਾੜਾ ਨਾਰਾਜ਼ ਨਹੀਂ।
ਹਾਂਜੀ, ਕੋਈ ਫੋਨ ਕਰੇ ਕਿਸੇ ਨੂੰ ਨਾਰਾਜ਼ ਨਹੀਂ ਕਰਦੇ। ਪਰ ਇਹ ਵੀ ਇਹ ਆ ਵੀ ਜਿਹੜਾ ਫੋਨ ਪਹਿਲਾਂ ਕਰਕੇ ਲੈ ਲੂਗਾ, ਆਪਣੀ ਪਿਛਲੀ ਵੀਡੀਓ 'ਚ ਵੀ ਗੱਲ ਇਹੋ ਹੀ ਤੇ ਐਤਕਾਂ ਵੀ ਇਹੋ ਹੀ ਆ ਵੀ ਜਿਹੜਾ ਫੋਨ ਕਰ ਲਓ ਪਹਿਲਾਂ ਸਾਈ ਪੈ ਜਾਊਗਾ, ਮੱਝ ਉਹਦੀ ਆ, ਦੂਜੇ ਵੀਰ ਭਰਾ ਦੀ ਉਹ ਬਾਅਦ ਚ ਫੋਨ ਮਗਰ ਵਾਲੇ ਦੀ ਬਾਅਦ ਚ ਵਾਰੀ ਆਊਗੀ ਦੂਜੀ ਵਾਰੀ ਚ।
ਹਾਂਜੀ ਹਾਂਜੀ, ਉਹਦੀ ਆ ਜੀ। ਬਿਲਕੁਲ ਵੀਰੇ ਬਿਲਕੁਲ।
ਹਾਂਜੀ
ਤਾਂ ਵੀਰੇ ਸੋਹਣੇ ਪਸ਼ੂ ਆ, ਕੱਦ ਕਾਠ ਵਾਲੀਆਂ ਝੋਟੀਆਂ ਨੇ, ਦੋ ਸੂਈਆਂ ਨੇ, ਤਾਂ ਵੀਰੇ ਇੱਕ ਗੱਭਣ ਆ, ਚੰਗੇ ਰਿਕਾਰਡ ਵਾਲੀ ਆ। ਤਾਂ ਵੀਡੀਓ ਹਰ 'ਚ ਇਹੀ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਕਰੋ, ਤਾਂ ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਕੁਲਜਿੰਦਰ ਸਿੰਘ ਜੀ, ਇੱਕ ਬੇਨਤੀ ਹੋਰ ਆ, ਇੱਕ ਨਾ ਵੀਰ ਚੋਲਾ ਸਾਹਿਬ ਦਾ ਵਾ, ਉਹਨੇ ਮੈਨੂੰ ਬੜੇ ਫੋਨ ਕੀਤੇ।
ਹਾਂਜੀ ਹਾਂਜੀ,
ਜਦੋਂ ਵਿਚਾਰਾ ਵੀਡੀਓ ਵੇਖਦਾ, ਉਹ ਕੋਲ ਮੋਬਾਈਲ ਤੋਂ ਜਾਂ ਲੇਟ ਹੋ ਜਾਂਦਾ ਵਾ।
ਠੀਕ ਹੈ ਜੀ,
ਉਹ ਕਹਿੰਦਾ ਮੈਂ ਵੀ ਜੀ ਦੋ ਮੱਝਾਂ ਲੈਣੀਆਂ, ਲੈਣੀਆਂ ਵੀ ਧਾਤੋਂ ਹੀ ਆ ਤੇ ਉਹ ਲੇਟ ਹੋ ਜਾਂਦਾ।
ਠੀਕ ਹੈ ਠੀਕ ਹੈ ਜੀ।
ਉਹਨੂੰ ਮੇਰੀ ਬੇਨਤੀ ਹੈ ਵੀ ਪਹਿਲਾਂ ਵੇਖ ਕੇ ਪਹਿਲਾਂ ਸਾਈ ਪਾ ਲਿਓ, ਫਿਰ ਲੇਟ ਹੋਇਆ ਤਾਂ ਨੀਚੇ ਮਿਲਣੀ ਆ।
ਬਿਲਕੁਲ। ਆ ਕਦੋਂ ਪਸ਼ੂ ਵੇਚ ਜਾਣਾ ਫਿਰ ਨਹੀਂ ਵੀਰੇ ਹਨਾ।
ਹਾਂਜੀ
ਤਾਂ ਬਾਕੀ ਇਹ ਆ ਕਿ ਕਿੱਦਾਂ ਵੀਰ ਨੂੰ ਯਕੀਨ ਆ ਕਿ ਪਸ਼ੂ ਤੁਹਾਡੇ ਕੋਲ ਖਰੀਦ ਕਰਨੀ ਹਨਾ।
ਹਾਂਜੀ
ਤਾਂ ਚਲੋ ਇਹ ਆ ਕਿ ਉਹਨੂੰ ਯਾਨੀ ਕਿ WhatsApp ਵਗੈਰਾ 'ਤੇ ਪਹਿਲਾਂ ਭੇਜ ਦਿਓ ਹਨਾ, ਵੀ ਕਦੋਂ ਵੀਡੀਓ ਅਪਲੋਡਿੰਗ ਹੋਊਗੀ ਪਤਾ ਲੱਗ ਜਾਂਦਾ।
ਠੀਕ ਹੈ ਜੀ। ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਚੰਗੇ ਤੋਂ ਚੰਗੇ ਪਸ਼ੂ ਵੀਰੇ ਲਿਆ ਕੇ ਵਿਖਾਲੇ ਜਾਣ।
ਤਾਂ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਚਾਖ ਕੇ ਲੈਣੀ, ਉਹ ਤੁਹਾਡਾ ਆਪਦਾ ਫਰਜ਼ ਹੈ ਹਨਾ ਵੀਰੇ?
ਬਿਲਕੁਲ ਜੀ, ਫਿਰ ਵੀ ਸਾਡੀਆਂ ਵੀ ਗਰੰਟੀਆਂ ਵੀ ਹੋਣਗੀਆਂ, ਗਲਤ ਪਸ਼ੂ ਨਹੀਂ ਜਾਊਗਾ ਕਿਸੇ ਨੂੰ।
ਵੀ ਗਰੰਟੀਆਂ ਨੇ। ਬਿਲਕੁਲ ਵੀਰੇ ਬਿਲਕੁਲ। ਤਾਂ ਹਾਂਜੀ ਵੀਰ ਜੀ, ਐਡਰੈਸ ਇੱਕ ਵਾਰੀ ਜ਼ਰੂਰ ਬੋਲਿਓ।
ਨਾਮ ਜੀ ਸੋਨੂ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ, ਤੇ ਫੋਨ ਨੰਬਰ ਹੈਗਾ ਜੇ ਚੁਰਾਨਵੇਂ ਛੇ ਸੌ ਅਠਵੰਜਾ ਚੁਰੰਜਾ ਅੱਠ ਸਤਵੰਜਾ।
ਹਾਂਜੀ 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 ਹਾਂਜੀ। ਠੀਕ ਹੈ ਜੀ, ਸੀਟ ਆ ਗਈ।
ਹਾਂਜੀ, ਪਿੰਡ ਸੀੜਾ, ਨੇੜੇ ਅਲੀਵਾਲ, ਘਣੀਏ ਕੇ ਬਾਂਗਰ, ਕਾਲਾ ਫਗਾਨਾ।
ਠੀਕ ਹੈ ਜੀ, ਠੀਕ ਹੈ ਵੀਰੇ। ਤਾਂ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।